ਦੇਖੋ ਮੇਰੀਓ ਭੈਣੋ, ਵਾਲਾਂ ਦੀ ਮਜ਼ਬੂਤੀ ਦੇ ਲਈ ਸਭ ਤੋਂ ਵਧੀਆ ਚੀਜ਼ ਪਤਾ ਕੀ ਹੈ? ਚੰਗਾ ਭੋਜਨ। ਇਹ ਨਹੀਂ ਹੈਗਾ ਕਿ ਅਸੀਂ ਚੰਗਾ ਸ਼ੈਂਪੂ ਕਰ ਲਾਂਗੇ ਤੇ ਚੰਗੀਆਂ ਵਧੀਆ ਦਵਾਈਆਂ ਵਰਤ ਲਾਂਗੇ, ਚੰਗੀ ਡਾਈ ਕਰ ਲਾਂਗੇ ਤੇ ਉਹਦੇ ਨਾਲ ਸਾਡੇ ਵਾਲ ਮਜ਼ਬੂਤ ਹੋਣਗੇ। ਨਹੀਂ, ਉਹ ਅਲੱਗ ਇੱਕ ਮੈਟਰ ਹੈ, ਪਰ ਭੋਜਨ ਚੰਗਾ ਖਾਣਾ ਚਾਹੀਦਾ ਸਾਨੂੰ। ਭੋਜਨ ਦੇ ਵਿੱਚ ਸਾਨੂੰ ਹਰ ਰੋਜ਼ ਇੱਕ ਗਲਾਸ ਦੁੱਧ ਦਾ ਜ਼ਰੂਰ ਪੀਣਾ ਚਾਹੀਦਾ ਹੈ। ਦੁੱਧ, ਪਨੀਰ, ਅੰਡਾ, ਜੋ ਵੀ ਤੁਸੀਂ ਤੁਹਾਡੀ ਡਾਈਟ ਚੰਗੀ ਤੁਸੀਂ ਲੈਂਦੇ ਹੋ, ਉਹ ਜ਼ਰੂਰ। ਕਹਿਣ ਦਾ ਭਾਵ ਭੋਜਨ ਦੇ ਵਿੱਚ ਸਾਨੂੰ ਉਹ ਸਾਰੀਆਂ ਚੀਜ਼ਾਂ ਲੈਣੀਆਂ ਚਾਹੀਦੀਆਂ ਨੇ ਜਿਹਦੇ ਨਾਲ ਸਾਡਾ ਸਰੀਰ ਬਹੁਤ ਜ਼ਿਆਦਾ ਮਜ਼ਬੂਤ ਬਣੇ। ਜੇ ਸਾਡਾ ਸਰੀਰ ਮਜ਼ਬੂਤ ਹੈ ਤਾਂ ਹੀ ਸਾਡੇ ਵਾਲ ਮਜ਼ਬੂਤ ਹੋਣਗੇ। ਤੀਜੀ ਗੱਲ ਇੱਥੇ ਇੱਕ ਹੋਰ ਹੈ ਕਿ ਸਾਨੂੰ ਆਪਣੇ ਵਾਲਾਂ ਦੇ ਵਿੱਚ ਕਦੇ ਵੀ ਡਾਇਰੈਕਟ ਸ਼ੈਂਪੂ ਨਹੀਂ ਲਾਉਣਾ ਚਾਹੀਦਾ। ਹਮੇਸ਼ਾ ਵਾਲਾਂ ਦੇ ਵਿੱਚ ਜਦੋਂ ਵੀ ਤੁਸੀਂ ਸ਼ੈਂਪੂ ਕਰੋ ਨਾ, ਉਹਨੂੰ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਨਾ ਘੋਲ ਲਓ ਚੰਗੀ ਤਰ੍ਹਾਂ। ਪਾਣੀ ਤੁਸੀਂ ਓਨਾ ਹੀ ਲਵੋ ਆਪਦੇ ਵਾਲਾਂ ਦੇ ਮੁਤਾਬਕ। ਜੇ ਵਾਲ ਛੋਟੇ ਨੇ ਤਾਂ ਥੋੜ੍ਹਾ ਪਾਣੀ ਲਵੋ, ਉਹਦੇ ਵਿੱਚ ਜਿੰਨਾ ਤੁਹਾਡੇ ਵਾਲਾਂ ਨੂੰ ਸ਼ੈਂਪੂ ਲੱਗਦਾ ਚੰਗੀ ਤਰ੍ਹਾਂ ਘੋਲ ਕੇ ਆਪਦੇ ਵਾਲਾਂ ਦੇ ਵਿੱਚ ਇਸ ਤਰ੍ਹਾਂ ਸ਼ੈਂਪੂ ਲਾਓ। ਕਦੇ ਵੀ ਇਸ ਤਰ੍ਹਾਂ ਡਾਇਰੈਕਟ ਸ਼ੈਂਪੂ ਨਾ ਲਾਓ, ਹਮੇਸ਼ਾ ਪਾਣੀ ਵਿੱਚ ਘੋਲ ਕੇ ਹੀ ਸ਼ੈਂਪੂ ਲਗਾਓ। ਲਓ ਜੀ, ਹੁਣ ਅਸੀਂ ਕਰ ਲਿਆ ਸ਼ੈਂਪੂ ਤੇ ਹੁਣ ਅਸੀਂ ਸ਼ੈਂਪੂ ਕਰਕੇ ਬਾਥਰੂਮ ਦੇ ਵਿੱਚ ਜਦੋਂ ਅਸੀਂ ਬਾਹਰ ਆ ਰਹੇ ਹਾਂ ਤਾਂ ਸਾਡੇ ਵਾਲ ਨਾ ਸਾਰੇ ਇੱਕ ਟਾਵਲ ਦੇ ਵਿੱਚ ਲਪੇਟਣੇ ਚਾਹੀਦੇ ਆ ਘੱਟੋ ਘੱਟ 10-15 ਮਿੰਟਾਂ ਤੱਕ, ਕਿਉਂਕਿ 10-15 ਮਿੰਟਾਂ ਦੇ ਵਿੱਚ ਨਾ ਜਿਹੜਾ ਸਾਡਾ ਟਾਵਲ ਹੈ, ਤੌਲੀਆ ਹੈ, ਇਹ ਸਾਡੇ ਵਾਲਾਂ ਦੇ ਸਾਰੇ ਪਾਣੀ ਨੂੰ ਚੰਗੀ ਤਰ੍ਹਾਂ ਸੋਖ ਲੂਗਾ। ਉਸ ਤੋਂ ਬਾਅਦ ਅਸੀਂ ਆਪਣੇ ਸਿਰ ਤੋਂ ਟਾਵਲ ਉਤਾਰਾਂਗੇ। ਜੇ ਅਸੀਂ ਪਹਿਲਾਂ ਹੀ ਉਤਾਰ ਲਾਂਗੇ, ਤੁਸੀਂ ਦੇਖੋ ਸਾਡਾ ਕਿੰਨਾ ਨੁਕਸਾਨ ਹੋਊਗਾ, ਕਿਉਂਕਿ ਵਾਲ ਜਦੋਂ ਅਸੀਂ ਆਪਦੇ ਪਿੱਛੇ ਸੁੱਟ ਲੈਂਦੇ ਆ ਨਾ, ਤਾਂ ਵਾਲ ਕਿੰਨਾ ਪਤਲਾ ਹੁੰਦਾ ਤੇ ਉਹਦੇ ਵਿੱਚ ਪਾਣੀ ਕਿੰਨਾ ਭਾਰਾ ਹੋਊਗਾ ਤੇ ਵਾਲ ਤਾਂ ਆਟੋਮੈਟਿਕ ਹੀ ਟੁੱਟੂਗਾ ਨਾ। ਇਸ ਕਰਕੇ ਆਪਦੇ ਵਾਲਾਂ ਦੇ ਵਿੱਚ ਤੁਸੀਂ ਨਹਾਉਣ ਤੋਂ ਬਾਅਦ 10 ਜਾਂ 15 ਮਿੰਟਾਂ ਦੇ ਲਈ ਜ਼ਰੂਰ ਤੌਲੀਆ ਲਪੇਟ ਕੇ ਰੱਖੋ। ਜਦੋਂ 10-15 ਮਿੰਟ ਹੋ ਜਾਣ, ਹੁਣ ਅਸੀਂ ਵਾਲਾਂ ਵਿੱਚ ਕਰਨੀ ਹੈ ਕੰਘੀ। ਕੰਘੀ ਹਮੇਸ਼ਾ ਨਾ ਮੋਟੇ ਦੰਦਿਆਂ ਵਾਲੀ ਲਵੋ, ਇਹਦੇ ਨਾਲ ਵਾਲ ਸਾਡੇ ਘੱਟ ਟੁੱਟਦੇ ਨੇ। ਤੇ ਗਿੱਲੇ ਵਾਲਾਂ ਵਿੱਚ ਕੰਘੀ ਕਦੇ ਵੀ ਭੁੱਲ ਕੇ ਨਾ ਕਰੋ, ਕਿਉਂਕਿ ਜੇ ਆਪਾਂ ਗਿੱਲੇ ਵਾਲਾਂ ਵਿੱਚ ਕੰਘੀ ਕਰਾਂਗੇ ਤਾਂ ਸਾਡੇ ਵਾਲ ਹੱਦ ਤੋਂ ਜ਼ਿਆਦਾ ਟੁੱਟਣਗੇ। ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਨੀ ਹੈ। ਮੰਨ ਲਓ ਆਪਾਂ ਖੇਤ ਦੇ ਵਿੱਚ ਨਾ ਪਾਣੀ ਲੱਗਿਆ ਹੋਇਆ, ਆਪਣੇ ਖੇਤ ਦੇ ਵਿੱਚ ਕੋਈ ਵੀ ਫਸਲ ਬੀਜੀ ਹੋਈ, ਆਪਾਂ ਉਹਨੂੰ ਐ ਪੁੱਟਾਂਗੇ ਨਾ ਤਾਂ ਉਹ ਦਬਾ ਦਬ ਬਾਹਰ ਆ ਜੂ। ਕਿਉਂ ਆ ਜੂਗੀ? ਕਿਉਂਕਿ ਉਹਦੇ ਵਿੱਚ ਪਾਣੀ ਹੈ। ਪਾਣੀ ਦੇ ਕਾਰਨ ਉਹਦੀ ਜੜ ਮਜ਼ਬੂਤ ਨਹੀਂ ਹੁੰਦੀ। ਪਾਣੀ ਪਾਉਣ ਦੇ ਕਰਕੇ ਉਸਦੀ ਜੜ ਮਜ਼ਬੂਤ ਨਹੀਂ ਹੋਈ ਹੁੰਦੀ, ਪੋਲੀ ਹੋ ਜਾਂਦੀ, ਇਸ ਕਰਕੇ ਪੌਦਾ ਐਂ ਬਾਹਰ ਨਿਕਲ ਜਾਂਦਾ। ਇਸੇ ਤਰ੍ਹਾਂ ਹੀ ਸਾਡੇ ਵਾਲ ਨੇ। ਜੇ ਸਾਡੇ ਵਾਲ ਗਿੱਲੇ ਨੇ ਤਾਂ ਅਸੀਂ ਉਹਨੂੰ ਕੰਘੀ ਦੇ ਨਾਲ ਐਂ ਖਿੱਚਾਂਗੇ ਨਾ, ਇੱਕ ਤਾਂ ਅੜਕਣਾਂ ਵੱਧ ਪੈਣਗੀਆਂ ਤੇ ਇੱਕ ਵਾਲ ਟੁੱਟਣਗੇ ਬਹੁਤ ਜ਼ਿਆਦਾ। ਇਸ ਕਰਕੇ ਕਦੇ ਵੀ ਗਿੱਲੇ ਵਾਲਾਂ ਵਿੱਚ ਕੰਘੀ ਨਾ ਕਰੋ। ਜਿਨ੍ਹਾਂ ਭੈਣਾਂ ਦੇ ਵਾਲ ਖੁਸ਼ਕ ਨੇ ਤਾਂ ਉਹਨਾਂ ਨੂੰ ਆਪਣੇ ਵਾਲਾਂ ਦੇ ਉੱਪਰ ਨਾ ਥੋੜ੍ਹਾ ਜਿਹਾ ਨਹਾਉਣ ਤੋਂ ਬਾਅਦ ਤੇਲ ਵੀ ਜ਼ਰੂਰ ਲਾਉਣਾ ਚਾਹੀਦਾ ਹੈ।
ਕਿਉਂਕਿ ਖੁਸ਼ਕ ਵਾਲ ਬਹੁਤ ਛੇਤੀ ਝੜਦੇ ਨੇ। ਜਿਵੇਂ ਸਰੀਰ ਨੂੰ ਨਾ ਪਾਣੀ ਚਾਹੀਦਾ ਪੀਣ ਵਾਸਤੇ, ਆਪਾਂ ਪਾਣੀ ਪੀਂਦੇ ਹਾਂ ਨਹੀਂ, ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਵੀ ਆਪਾਂ ਪਾਣੀ ਪੀਂਦੇ। ਇਸੇ ਤਰ੍ਹਾਂ ਵਾਲਾਂ ਨੂੰ ਮਜ਼ਬੂਤ ਰੱਖਣ ਵਾਸਤੇ ਵੀ ਹਲਕਾ ਜਿਹਾ ਨਾ ਉਹਦੇ ਉੱਪਰ ਤੇਲ ਲਾਓ। ਜਿਨ੍ਹਾਂ ਦੇ ਵਾਲ ਖੁਸ਼ਕ ਨੇ, ਜਿਨ੍ਹਾਂ ਦੇ ਵਾਲ ਆਇਲੀ ਨੇ, ਉਹਨਾਂ ਨੂੰ ਤੇਲ ਲਾਉਣ ਦੀ ਜ਼ਰੂਰਤ ਨਹੀਂ। ਅਖੀਰ ਵਿੱਚ ਮੈਂ ਤੁਹਾਨੂੰ ਇਹ ਦੱਸੂੰਗੀ ਕਿ ਦੇਖੋ, ਆਪਾਂ ਸਾਰੇ ਆਪਣੇ ਹੇਅਰ ਸਟਾਈਲ ਬਣਾਉਂਦੇ ਆ ਤੇ ਸਿਰਾਂ ਦੇ ਉੱਪਰ ਆਪਾਂ ਪਿੰਨ ਵਗੈਰਾ ਵੀ ਬਹੁਤ ਲਗਾਉਂਦੇ ਆ। ਚਲੋ ਲਗਾਉਣੇ ਵੀ ਚਾਹੀਦੇ ਨੇ, ਪਰ ਰਾਤ ਨੂੰ ਸੌਣ ਤੋਂ ਪਹਿਲਾਂ ਆਪਾਂ ਨੂੰ ਸਾਰੇ ਪਿੰਨ ਉਤਾਰ ਦੇਣੇ ਚਾਹੀਦੇ ਨੇ ਤੇ ਸਿੰਪਲ ਹਲਕੀ ਜਿਹੀ ਗੁੱਤ ਕਰੋ। ਜੇ ਤੁਸੀਂ ਖੁੱਲੇ ਰੱਖ ਕੇ ਸੋ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਵਾਲਾਂ ਨੂੰ ਹਵਾ ਮਿਲਦੀ ਹੈ ਪੈਣ ਵੇਲੇ। ਤੇ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ, ਚਾਹੇ ਹਲਕੀ ਜਿਹੀ ਗੁੱਤ ਕਰਕੇ ਸੋ ਜਾਓ, ਚਾਹੇ ਉੱਪਰ ਇੱਕ ਰਬੜ ਬੈਂਡ ਪਾ ਲਓ, ਚਾਹੇ ਬਿਲਕੁਲ ਖੁੱਲੇ ਛੱਡ ਲਓ, ਪਰ ਸੂਈਆਂ, ਪਿੰਨ ਜੋ ਵੀ ਤੁਹਾਡੇ ਸਿਰ ਦੇ ਉੱਪਰ ਲੱਗੇ ਹੋਏ, ਉਹਨਾਂ ਸਾਰਿਆਂ ਨੂੰ ਉਤਾਰ ਦੇਣੇ ਚਾਹੀਦੇ ਨੇ। ਇਹ ਸੀਗੀਆਂ ਮੇਰੀਆਂ ਥੋੜੀਆਂ ਜਿਹੀਆਂ ਕੁਝ ਗੱਲਾਂ ਵਾਲਾਂ ਨੂੰ ਮਜ਼ਬੂਤ ਰੱਖਣ ਵਾਸਤੇ। ਜਿਨ੍ਹਾਂ ਭੈਣਾਂ ਨੂੰ ਮੇਰੀਆਂ ਇਹ ਗੱਲਾਂ ਵਧੀਆ ਲੱਗੀਆਂ ਹੋਣ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਹੁਤ ਜਲਦੀ ਨਾ ਮੈਂ ਤੁਹਾਡੇ ਵਾਸਤੇ ਹੋਰ ਵੀ ਵਾਲਾਂ ਦੇ ਸੰਬੰਧ ਦੇ ਵਿੱਚ ਨਾ ਇੱਕ ਵੀਡੀਓ ਲੈ ਕੇ ਆਉਂਗੀ, ਤੁਸੀਂ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਕਰਨ ਦੀ ਨਾ ਜ਼ਰੂਰ ਥੋੜੀ ਜਿਹੀ ਖੇਚਲ ਕਰਿਆ ਕਰੋ ਤੇ ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ। ਦੇਖੋ ਜੀ, ਲਾਈਕ ਕਰਨ ਦੇ ਨਾਲ ਕੋਈ ਪੈਸੇ ਨਹੀਂ ਲੱਗਦੇ, ਸਿਰਫ ਐਦਾਂ ਬਟਨ ਹੀ ਦੱਬਣਾ। ਪਲੀਜ਼ ਜ਼ਰੂਰ ਕਰਿਆ ਕਰੋ ਤੇ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਵੀ ਸਾਡੀਆਂ ਕੁਝ ਭੈਣਾਂ ਨੇ ਸਾਡੀ ਵੀਡੀਓ ਵੇਖੀ ਹੈ ਤੇ ਪਿਆਰਾ ਜਿਹਾ ਕਿਸੇ ਮੇਰੀ ਭੈਣ ਨੇ ਕਮੈਂਟ ਕੀਤਾ। ਤੇ ਜੋ ਵੀ ਤੁਸੀਂ ਵਾਲਾਂ ਸੰਬੰਧੀ ਮੈਥੋਂ ਕੁਝ ਪੁੱਛਣਾ ਚਾਹੁੰਦੇ ਹੋ ਨਾ, ਤੁਸੀਂ ਮੈਥੋਂ ਜ਼ਰੂਰ ਪੁੱਛ ਸਕਦੇ ਹੋ। ਚਲੋ ਜੀ, ਬਹੁਤ ਜਲਦੀ ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਮੇਰੀਆਂ ਸਾਰੀਆਂ ਭੈਣਾਂ ਨੂੰ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।